ਕੈਂਪੇਨ ਅੱਜ ਡੋਰ ਟੂ ਡੋਰ ਵਾਸਤੇ ਉਤਰੇ ਹੋਏ ਹੋ, ਕਿਹੋ ਜਿਹਾ ਰਿਸਪੌਂਸ ਮਿਲ ਰਿਹਾ ਲੋਕਾਂ ਵੱਲੋਂ?
ਬਹੁਤ ਜ਼ਬਰਦਸਤ ਰਿਸਪੌਂਸ ਮਿਲ ਰਿਹਾ ਹੈ।
ਹੂੰ
ਫੁੱਲ ਨੂੰ ਫੁੱਲ ਸਪੋਰਟ ਕਰਨੀ ਹੈ, ਭਾਜਪਾ ਨੂੰ ਜਿਤਾਉਣਾ ਹੈ, ਸਰੋਜ ਲੱਧੜ ਨੂੰ ਵੋਟ ਪਾਣੀ ਹੈ।
ਵਿਕਾਸ ਵਾਸਤੇ ਕਿਹੜੇ ਕਿਹੜੇ ਪੁਆਇੰਟ ਸੋਚੇ ਹੋਏ ਨੇ?
ਇਸ ਮੁਹੱਲੇ ਨੂੰ ਤਾਂ ਹਰ ਤਰ੍ਹਾਂ ਦੇ ਵਿਕਾਸ ਦੀ ਲੋੜ ਹੈ। ਸੜਕਾਂ ਦਾ ਬੁਰਾ ਹਾਲ ਹੈ, ਸੀਵਰ ਦਾ ਬੁਰਾ ਹਾਲ ਹੈ, ਕੋਈ ਸਹੂਲਤ ਨਹੀਂ, ਕੋਈ ਪਾਰਕ ਨਹੀਂ ਹੈਗੀ, ਕੋਈ ਡਿਸਪੈਂਸਰੀ ਵੀ ਨਹੀਂ ਹੈਗੀ। ਇੱਥੇ ਕੋਈ ਬਿਮਾਰ ਪੈ ਜਾਂਦਾ, ਉਹਨੂੰ ਬੜੀ ਦੂਰ ਜਾਣਾ ਪੈਂਦਾ ਹੈ ਤੇ ਇੱਥੇ ਤਾਂ ਸਹੂਲਤ ਨਾਂ ਦੀ ਕੋਈ ਚੀਜ਼ ਹੈ ਹੀ ਨਹੀਂ ਹੈ। ਪਰਮਾਤਮਾ ਸਾਡੇ ਨਾਲ ਹੈ, ਸਾਡੇ ਉੱਤੇ ਉਹਨਾਂ ਦੀ ਬਲੇਸਿੰਗਸ ਹੈ, ਅਸੀਂ ਜਿੱਤਾਂਗੇ।
ਆਪਣਾ ਇਸ ਵਾਰਡ ਦੇ ਵਿੱਚ ਬਹੁਤ ਕਮੀਆਂ ਹੀ ਕਮੀਆਂ ਆ। ਸੜਕਾਂ ਟੁੱਟੀਆਂ ਹੋਈਆਂ ਆ, ਸੀਵਰ ਓਵਰਫਲੋ ਕਰ ਰਿਹਾ ਹੈਗਾ, ਬਿਜਲੀ ਨਹੀਂ ਹੈ, ਪਾਣੀ ਨਹੀਂ ਹੈ। ਲੋਕੀ ਇੰਨਾ ਸ਼ਿਕਾਇਤਾਂ ਕਰ ਰਹੇ ਕਿ ਜੇ ਸਰਦੀਆਂ 'ਚ ਪਾਣੀ ਨਹੀਂ ਆ ਰਿਹਾ ਤੇ ਗਰਮੀਆਂ 'ਚ ਕਿੱਥੇ ਆਉਂਦਾ ਹੋਏਗਾ। ਭਾਰਤ ਸਰਕਾਰ ਦੀਆਂ ਦੋ ਸੌ ਪਝੱਤਰ ਸਕੀਮਾਂ ਆ, ਲੋਕਾਂ ਦੀਆਂ ਬਹੁਤ ਸਾਰੀਆਂ ਸਮੱਸਿਆ ਆ। ਕਿਸੇ ਦਾ ਤਾਂ ਵੋਟਰ ਕਾਰਡ ਹੀ ਨਹੀਂ ਬਣਿਆ ਜਾਂ ਹੀ ਨਹੀਂ ਕਟਾਤਾ, ਜਾਂ ਉਹਨਾਂ ਨੂੰ ਆਪਣਾ ਰਾਸ਼ਨ ਕਾਰਡ ਨਹੀਂ ਬਣਿਆ। ਸਰਦਾਰ ਇਕਬਾਲ ਸਿੰਘ ਲਾਲਪੁਰਾ ਜੀ ਜਿਹੜੇ ਕੈਬਨਿਟ ਵਜ਼ੀਰ ਦੇ ਰੈਂਕ 'ਚ ਹੈ, ਔਰ ਉਹਨਾਂ ਨੇ ਸਾਢੇ ਨੌ ਲੱਖ ਰੁਪਏ ਦੇ ਟਰਾਈਸਾਈਕਲ ਤੇ ਬੈਟਰੀ ਵਾਲੇ ਸਾਈਕਲ, ਕੰਨਾਂ ਦੀਆਂ ਮਸ਼ੀਨਾਂ, ਆਰਟੀਫੀਸ਼ੀਅਲ ਲਿੰਬਸ, ਬਹੁਤ ਕੁਝ ਵੰਡਿਆ। ਪਰ ਅਸੀਂ ਆਪਣਾ ਜਦੋਂ ਕਿ ਸਾਡਾ ਕੋਈ election ਦਾ ਏਜੰਡਾ ਨਹੀਂ ਸੀਗਾ, ਚਾਲੀ ਸਾਲ ਤੋਂ ਕੈਂਪ ਲਾ ਲਾ ਕੇ ਅਸੀਂ ਧਰਮਸ਼ਾਲਾਵਾਂ ਬਣਾਈਆਂ, ਅਸੀਂ ਆਂਗਨਵਾੜੀ ਸੈਂਟਰ ਬਣਾਏ, ਪੋਸਟਿੰਗ ਕਰਾਈਆਂ ਲੋਕਾਂ ਦੀਆਂ, ਵੀ ਤੁਸੀਂ ਇੱਥੇ ਕੰਮ ਕਰੋ। ਭਾਰਤ ਸਰਕਾਰ ਇੰਨੀਆਂ ਸਕੀਮਾਂ ਦੇ ਰਹੀ ਆ, ਇੰਨਾ ਭਲਾ ਕਰਨਾ ਚਾਹੁੰਦੀ ਹੈ, ਤੇ ਲੋਕੀ ਵਿਚਾਰੇ ਅਨਪੜ੍ਹ, ਉਹਨਾਂ ਨੂੰ ਪਤਾ ਹੀ ਨਹੀਂ ਜਾਣਾ ਕਿੱਥੇ ਆ। ਤੇ ਅਸੀਂ ਪੜ੍ਹੇ ਲਿਖੇ, ਜੇ ਸਾਨੂੰ ਬਖਸ਼ਿਸ਼ ਕੀਤੀ ਮਹੱਲੇ ਦੇ ਲੋਕਾਂ ਨੇ, ਵਾਰਡ ਦੇ ਲੋਕਾਂ ਨੇ, ਤੇ ਸਮਝੋ ਅਸੀਂ ਇੱਕ ਰੈਵੋਲੂਸ਼ਨ ਲੈ ਆਵਾਂਗੇ। ਕੰਮ ਤਾਂ ਤੁਹਾਨੂੰ ਅਸੀਂ ਕਰਕੇ ਦਿਖਾਵਾਂਗੇ, ਤੁਸੀਂ ਸਾਨੂੰ ਇੱਕ ਵਾਰੀ ਮੌਕਾ ਦਿਓ। ਇਹ ਜਿਹੜਾ ਵਾਰਡ ਹੈਗਾ ਨਾ, ਲੋਕੀ ਦੇਖਣ ਆਇਆ ਕਰਨਗੇ, ਸਵਰਗ ਬਣਾ ਦਾਂਗੇ ਅਸੀਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਅੰਬਰਵੀਰ। ਤੇ ਬਾਈ ਜੀ, ਜਿਸ ਹਿਸਾਬ ਦਾ ਮਾਹੌਲ ਹੈ, ਲੱਗਦਾ ਵੀ ludhiana ਜਿਹੜਾ ਕਿ ਐਮਸੀ ਚੋਣਾਂ ਦੇ ਰੰਗ ਵਿੱਚ ਬਿਲਕੁਲ ਰੰਗਿਆ ਗਿਆ। ਤੇ ਆਪਾਂ ਤੁਹਾਨੂੰ ਅੱਜ ਲੈ ਕੇ ਪਹੁੰਚੇ ਸਤਾਸੀ ਨੰਬਰ ਵਾਰਡ, ਜਿੱਥੇ ਕਿ ਜਿਹੜੇ ਸਰੋਜ ਲੱਧੜ ਜੀ ਬੀਜੇਪੀ ਵੱਲੋਂ ਕੈਂਡੀਡੇਟ ਖੜੇ ਹੋਏ ਨੇ। ਗੱਲਬਾਤ ਕਰਾਂਗੇ, ਜਾਣਾਂਗੇ ਕੈਂਪੇਨ ਕਿਸ ਤਰ੍ਹਾਂ ਚੱਲ ਰਿਹਾ ਤੇ ਅਗਲੀਆਂ ਰਣਨੀਤੀਆਂ ਕੀ ਹੋਣਗੀਆਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਸੀਟ ਕਨਫਰਮ ਵਾਸਤੇ ਜੀ।
Thank you ਜੀ, thank you.
ma'am, Campaign ਅੱਜ ਡੋਰ ਟੂ ਡੋਰ ਵਾਸਤੇ ਉਤਰੇ ਹੋਏ ਹੋ, ਕਿਹੋ ਜਿਹਾ ਰਿਸਪੌਂਸ ਮਿਲ ਰਿਹਾ ਲੋਕਾਂ ਵੱਲੋਂ?
ਬਹੁਤ ਜ਼ਬਰਦਸਤ ਰਿਸਪੌਂਸ ਮਿਲ ਰਿਹਾ ਹੈ ਔਰ ਸਭ ਲੋਕ ਕਹਿ ਰਹੇ ਹੈ ਕਿ ਅਸੀਂ ਐਤਕੀ ਫੁੱਲ ਤੇ ਮੋਹਰ ਲਾਣੀ ਹੈ,
ਹੂੰ ਹੂੰ
ਫੁੱਲ ਨੂੰ ਫੁੱਲ ਸਪੋਰਟ ਕਰਨੀ ਹੈ।
ਫੁੱਲ ਨੂੰ ਫੁੱਲ ਸਪੋਰਟ ਕਰਨੀ ਹੈ, ਭਾਜਪਾ ਨੂੰ ਜਿਤਾਉਣਾ ਹੈ, ਸਰੋਜ ਲੱਧੜ ਨੂੰ ਵੋਟ ਪਾਣੀ ਹੈ।
ਹੂੰ ਤੇ ਮੈਮ, ਯਾਨੀ ਕਿ ਕਹਿ ਲਓ ਤਿਆਰੀਆਂ ਕਿਸ ਹਿਸਾਬ ਨਾਲ ਚੱਲ ਰਹੀਆਂ ਨੇ? ਸਿਰਫ ਪੰਜ ਕੁ ਦਿਨ ਮਿਲੇ ਜਿਹੜੇ ਕੈਂਪੇਨ ਵਾਸਤੇ ਮਿਲੇ ਨੇ, ਉਹਨਾਂ ਵਿੱਚ ਤਿਆਰੀਆਂ ਕਿਸ ਤਰ੍ਹਾਂ ਨੇ?
ਅਸੀਂ ਅੱਛੀ ਤਰ੍ਹਾਂ ਕਰ ਰਹੇ ਹੈਗੇ ਆ, ਦਿਨ ਥੋੜ੍ਹੇ ਆ ਪਰ ਫਿਰ ਵੀ ਪਰਮਾਤਮਾ ਸਾਡੇ ਨਾਲ ਹੈ, ਸਾਡੇ ਉੱਤੇ ਉਹਨਾਂ ਦੀ ਬਲੇਸਿੰਗਸ ਹੈ, ਅਸੀਂ ਜਿੱਤਾਂਗੇ।
ਹੂੰ ਹੂੰ ਯਾਨੀ ਕਿ ਜਦੋਂ ਪਾਵਰ 'ਚ ਆ ਗਏ, ਕੀ ਕੀ ਸੋਚਿਆ ਹੋਇਆ ਮਹੱਲਾ ਵਾਸੀਆਂ ਵਾਸਤੇ, ਵਿਕਾਸ ਵਾਸਤੇ ਕਿਹੜੇ ਕਿਹੜੇ ਪੁਆਇੰਟ ਸੋਚੇ ਹੋਏ ਨੇ ਵੀ ਸਭ ਤੋਂ ਪਹਿਲਾਂ ਉਹ ਕਰਾਉਣੇ?
ਇਸ ਮੁਹੱਲੇ ਨੂੰ ਤਾਂ ਹਰ ਤਰ੍ਹਾਂ ਦੇ ਵਿਕਾਸ ਦੀ ਲੋੜ ਹੈ।
ਹੂੰ
ਸੜਕਾਂ ਦਾ ਬੁਰਾ ਹਾਲ ਹੈ, ਸੀਵਰ ਦਾ ਬੁਰਾ ਹਾਲ ਹੈ, ਕੋਈ ਸਹੂਲਤ ਨਹੀਂ, ਕੋਈ ਪਾਰਕ ਨਹੀਂ ਹੈਗੀ, ਕੋਈ ਡਿਸਪੈਂਸਰੀ ਵੀ ਨਹੀਂ ਹੈਗੀ। ਇੱਥੇ ਕੋਈ ਬਿਮਾਰ ਪੈ ਜਾਂਦਾ, ਉਹਨੂੰ ਬੜੀ ਦੂਰ ਜਾਣਾ ਪੈਂਦਾ ਹੈ ਤੇ ਇੱਥੇ ਤਾਂ ਸਹੂਲਤ ਨਾਂ ਦੀ ਕੋਈ ਚੀਜ਼ ਹੈ ਹੀ ਨਹੀਂ ਹੈ।
ਯਾਨੀ ਕਿ ਤੁਸੀਂ ਅ, ਤਿਆਰ ਬੈਠੇ ਹੋ ਵੀ ਜਿੱਦਾਂ ਹੀ ਪਾਵਰ ਚ ਆਏ, ਸੈਂਟਰ ਦੀ ਜਿਹੜੀਆਂ ਸਕੀਮਾਂ ਨੇ ਉਹ ਇੱਥੇ ਲੈ ਕੇ ਆਉਣੀਆਂ ਨੇ।
ਬਿਲਕੁਲ ਜੀ, ਅਸੀਂ ਸੈਂਟਰ ਤੋਂ ਸਕੀਮਾਂ ਸਾਰੀਆਂ ਲੈ ਕੇ ਆਵਾਂਗੇ ਔਰ ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿਹੜੀਆਂ ਸੈਂਟਰ ਦੀਆਂ ਸਕੀਮਾਂ ਅਸੀਂ ਉੱਥੇ ਸਾਰੀਆਂ ਲੈ ਕੇ ਆਉਣੀਆਂ। ਉਹਨਾਂ ਦਾ ਫਾਇਦਾ ਪੂਰੇ ਆਪਣੇ ਵਾਰਡ ਨੂੰ, ਆਪਣੇ ਐਸ ਸਤਾਸੀ ਵਾਰਡ ਨੂੰ ਦਵਾਵਾਂਗੀ ਮੈਂ।
ਤੇ ਸਾਡੇ ਨਾਲ ਆਈਏਐਸ ਐਸਆਰ ਲੱਧੜ ਸਾਹਿਬ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
Sir, door to door campaign ਕਿਵੇਂ ਚੱਲ ਰਿਹਾ ਜੀ?
ਅ, ਦੇਖੋ ਆਪਣਾ ਮੈਂ ਹੈਰਾਨ ਆ ਕਿ ਆਪਣਾ ਇਹ ਬ- ਸਤਾਸੀ ਨੰਬਰ ਵਾਰਡ ਵਿਮਨ ਰਿਜ਼ਰਵ ਹੈ, ਐਸਸੀ ਰਿਜ਼ਰਵ ਹੈ ਔਰ ਤਕਰੀਬਨ ਤਕਰੀਬਨ ਨੱਬੇ ਪਚਾਨਵੇਂ ਪਰਸੈਂਟ ਵਸੋਂ ਤਾਂ ਸ਼ਡਿਊਲਡ ਕਾਸਟ ਹੈ। ਆਪਣਾ ਇਸ ਵਾਰਡ ਦੇ ਵਿੱਚ ਬਹੁਤ ਕਮੀਆਂ ਹੀ ਕਮੀਆਂ ਆ, ਸੜਕਾਂ ਟੁੱਟੀਆਂ ਹੋਈਆਂ ਆ, ਸੀਵਰ ਓਵਰਫਲੋ ਕਰ ਰਿਹਾ ਹੈਗਾ, ਬਿਜਲੀ ਨਹੀਂ ਹੈ, ਪਾਣੀ ਨਹੀਂ ਹੈ। ਲੋਕੀ ਇੰਨਾ ਸ਼ਿਕਾਇਤਾਂ ਕਰ ਰਹੇ ਕਿ ਜੇ ਸਰਦੀਆਂ 'ਚ ਪਾਣੀ ਨਹੀਂ ਆ ਰਿਹਾ ਤੇ ਗਰਮੀਆਂ 'ਚ ਕਿੱਥੇ ਆਉਂਦਾ ਹੋਏਗਾ।
ਬਿਲਕੁਲ ਜੀ,
ਤੋ ਇਸ ਕਰਕੇ ਅਸੀਂ ਆਪਣਾ ਇਹ ਸੋਚਿਆ ਹੈਗਾ, ਮੈਂ ਤਾਂ ਚਾਰ ਜ਼ਿਲ੍ਹਿਆਂ ਦਾ ਡੀਸੀ ਰਿਹਾ ਹੈਗਾ, ਡਿਵੀਜ਼ਨਲ ਕਮਿਸ਼ਨਰ ਰਿਹਾ, ਜਿਹਦੇ ਥੱਲੇ ਪੰਜ ਸੱਤ ਡੀਸੀ ਹੁੰਦੇ ਆ, ਤਾਂ ਮੈਨੂੰ ਪਤਾ ਹੈਗਾ ਕਿ ਪ- ਭਾਰਤ ਸਰਕਾਰ ਦੀਆਂ ਦੋ ਸੌ ਪਝੱਤਰ ਸਕੀਮਾਂ ਆ, ਲੋਕਾਂ ਦੀਆਂ ਬਹੁਤ ਸਾਰੀਆਂ ਸਮੱਸਿਆ ਆ। ਕਿਸੇ ਦਾ ਤਾਂ ਵੋਟਰ ਕਾਰਡ ਹੀ ਨਹੀਂ ਬਣਿਆ ਜਾਂ ਹੀ ਨਹੀਂ ਕਟਾਤਾ, ਜਾਂ ਉਹਨਾਂ ਨੂੰ ਆਪਣਾ ਰਾਸ਼ਨ ਕਾਰਡ ਨਹੀਂ ਬਣਿਆ, ਜਾਂ ਉਹਨਾਂ ਦਾ ਕੋਈ ਆਪਣਾ ਵੋਟ ਬਣਨ ਵਾਲੀ ਹੈਗੀ ਆ, ਜਾਂ ਉਹਨਾਂ ਦੀ ਪੈਨਸ਼ਨ ਲੱਗਣ ਵਾਲੀ ਆ। ਚਾਰ ਚਾਰ ਸਾਲ ਦੇ ਕਈ ਬੰਦੇ ਵਿਚਾਰੇ ਘਰਾਂ ਦੇ ਵਿੱਚ ਇਲਾਜ ਖੁਨੋਂ ਪਏ ਆ, ਉਹਨਾਂ ਦਾ ਆਯੁਸ਼ਮਾਨ ਕਾਰਡ ਨਹੀਂ ਬਣਿਆ। ਮੋਦੀ ਜੀ ਨੇ ਤਾਂ ਬਣਾਤਾ ਕਿ ਪੰਜ ਲੱਖ ਤੱਕ ਦਾ ਇਲਾਜ ਫ੍ਰੀ ਕਰਾ ਲਓ, ਲੇਕਿਨ ਇੱਥੇ ਜਿਹੜਾ ਹੈਗਾ ਸਭ ਤੋਂ ਵੱਡੀ ਆ ਅਭਿਸ਼ਾਪ ਹੈ ਗਰੀਬੀ, ਔਰ ਗਰੀਬ ਲੋਕਾਂ ਦੀਆਂ ਹਰ ਸਮੱਸਿਆ ਹੁੰਦੀਆਂ, ਖਾਣ ਪੀਣ ਤੋਂ ਲੈ ਕੇ ਇਲਾਜ ਵੀ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਹੈਂਡੀਕੈਪ ਪੈਨਸ਼ਨ। ਅਸੀਂ ਆ ਪਿਛਲੇ ਪੰਦਰਾਂ ਕੁ ਦਿਨ ਪਹਿਲਾਂ ਸਰਦਾਰ ਇਕਬਾਲ ਸਿੰਘ ਲਾਲਪੁਰਾ ਜੀ, ਜਿਹੜੇ ਕੈਬਨਿਟ ਵਜ਼ੀਰ ਦੇ ਰੈਂਕ 'ਚ ਹੈ, ਉਹ ਘਰ ਆਏ ਸੀਗੇ ਇਸੇ ਸਾਡੇ ਘਰ ਦੇ ਵਿੱਚ ਆਪਣਾ, ਔਰ ਉਹਨਾਂ ਨੇ ਸਾਢੇ ਨੌ ਲੱਖ ਰੁਪਏ ਦੇ ਟਰਾਈਸਾਈਕਲ ਤੇ ਬੈਟਰੀ ਵਾਲੇ ਸਾਈਕਲ, ਕੰਨਾਂ ਦੀਆਂ ਮਸ਼ੀਨਾਂ, ਆਰਟੀਫਿਸ਼ੀਅਲ ਲਿੰਬਸ, ਬਹੁਤ ਕੁਝ ਵੰਡਿਆ, ਭਾਰਤ ਸਰਕਾਰ ਵੱਲੋਂ ਦਿੱਤਾ ਗਿਆ, ਲੇਕਿਨ ਲੋਕਾਂ ਨੂੰ ਪਤਾ ਨਹੀਂ ਹੈਗਾ। ਲੇਕਿਨ ਅਸੀਂ ਜਦੋਂ ਹੁਣ ਡੋਰ ਟੂ ਡੋਰ ਜਾਂਦੇ ਆ, ਅੱਜ ਵੀ ਲੋਕੀ ਪੁੱਛ ਰਹੇ ਆ ਕਿ ਸਾਨੂੰ ਟਰਾਈਸਾਈਕਲ ਮਿਲਣਾ ਚਾਹੀਦਾ, ਸਾਨੂੰ ਪੈਨਸ਼ਨ ਨਹੀਂ ਲੱਗੀ, ਜਦੋਂ ਕਿ ਸੱਤਰ ਪੈਨਸ਼ਨਾਂ ਵੀ ਲਾਈਆਂ ਅਸੀਂ। ਲੇਕਿਨ ਹੁਣ ਅਸੀਂ ਆਪਣਾ ਜਿੰਨਾ ਕੁ ਐਡਵਰਟਾਈਜ਼ ਕਰ ਸਕਦੇ ਹਾਂ ਕਰਕੇ ਤੇ ਫਿਰ ਲੋਕਾਂ ਨੂੰ ਬੇਨਤੀ ਕੀਤੀ ਕਿ ਆਜੋ। ਹੁਣ ਅਸੀਂ ਕੌਂਸਲਰ ਦਾ ਜਿਹੜਾ election ਹੈ, ਮੈਡਮ ਸਰੋਜ ਲੱਧੜ ਜੀ ਲੜ ਰਹੇ ਆ, ਔਰ ਸਾਨੂੰ ਜੋ ਰਿਸਪੌਂਸ ਮਿਲ ਰਿਹਾ ਬਹੁਤ ਓਵਰਵੈਲਮਿੰਗ ਹੈ, ਔਰ ਸੌ ਪਰਸੈਂਟ ਜਿੱਤਾਂਗੇ। ਔਰ ਅਸੀਂ ਇੱਕੀ ਤਰੀਕ ਨੂੰ election ਦਾ ਜਿਹੜਾ ਰਿਜ਼ਲਟ ਆਉਣ ਤੋਂ ਬਾਅਦ ਇਹ ਸਮਝੋ ਕਿ ਬਾਈ ਤਰੀਕ ਨੂੰ ਅਸੀਂ ਫਿਰ ਆਪਣਾ ਕੰਮ ਸ਼ੁਰੂ ਕਰ ਦੇਣਾ। ਪ੍ਰਾਇਮਰੀ ਸਕੂਲ, ਆਂਗਨਵਾੜੀ ਸੈਂਟਰ, ਡਿਸਪੈਂਸਰੀਆਂ ਸਾਡੇ ਏਜੰਡੇ ਤੇ ਆ, ਪਾਰਕਾਂ ਸਾਡੇ ਏਜੰਡੇ ਤੇ ਆ, ਸੜਕਾਂ ਦੀ ਰਿਪੇਅਰ ਅਸੀਂ ਪਹਿਲਾਂ ਵੀ ਬਣਾ ਚੁੱਕੇ ਆ। ਪਰ ਅਸੀਂ ਆਪਣਾ ਜਦੋਂ ਕੋਈ ਸਾਡਾ ਕੋਈ election ਦਾ ਏਜੰਡਾ ਨਹੀਂ ਸੀਗਾ, ਚਾਲੀ ਸਾਲ ਤੋਂ ਕੈਂਪ ਲਾ ਲਾ ਕੇ ਅਸੀਂ ਧਰਮਸ਼ਾਲਾਵਾਂ ਬਣਾਈਆਂ, ਅਸੀਂ ਉਹ ਆਂਗਨਵਾੜੀ ਸੈਂਟਰ ਬਣਾਏ, ਪੋਸਟਿੰਗ ਕਰਾਈਆਂ ਲੋਕਾਂ ਦੀਆਂ, ਵੀ ਤੁਸੀਂ ਇੱਥੇ ਕੰਮ ਕਰੋ ਤੇ ਆਪਣਾ ਇਹ ਗਰੀਬ ਲੋਕਾਂ ਦਾ ਭਲਾ ਹੋਣਾ ਚਾਹੀਦਾ। ਜਦੋਂ ਭਾਰਤ ਸਰਕਾਰ ਇੰਨੀਆਂ ਸਕੀਮਾਂ ਦੇ ਰਹੀ ਆ, ਇੰਨਾ ਭਲਾ ਕਰਨਾ ਚਾਹੁੰਦੀ ਹੈ, ਸਭ ਕਾ ਸਾਥ ਸਭ ਕਾ ਵਿਕਾਸ, ਤੇ ਲੋਕੀ ਵਿਚਾਰੇ ਅਨਪੜ੍ਹ, ਉਹਨਾਂ ਨੂੰ ਪਤਾ ਹੀ ਨਹੀਂ ਜਾਣਾ ਕਿੱਥੇ ਆ। ਤੇ ਅਸੀਂ ਪੜ੍ਹੇ ਲਿਖੇ ਹਾਂ, ਅਸੀਂ ਇਸ ਮਹੱਲੇ ਦੇ ਵਾਸੀ ਹਾਂ ਤੇ ਹੁਣ ਅਸੀਂ ਰਿਟਾਇਰ ਵੀ ਹੋ ਗਏ ਹਾਂ ਤੇ ਅਸੀਂ ਇਸ ਕੰਮ ਤੇ ਜੁਟ ਗਏ ਹਾਂ। ਤੇ ਸਮਝੋ ਅਸੀਂ ਜੇ ਸਾਨੂੰ ਬਖਸ਼ਿਸ਼ ਕੀਤੀ ਮਹੱਲੇ ਦੇ ਲੋਕਾਂ ਨੇ, ਵਾਰਡ ਦੇ ਲੋਕਾਂ ਨੇ, ਤੇ ਸਮਝੋ ਅਸੀਂ ਇੱਕ ਰੈਵੋਲੂਸ਼ਨ ਲੈ ਆਵਾਂਗੇ। ludhiana ਖੂਬਸੂਰਤ ਸ਼ਹਿਰ ਹੈ, ਪਰ ਗੰਦੇ ਨਾਲੇ ਨੇ ਦੇਖੋ ਤਿੰਨ ਸਾਲ ਤੋਂ ਤਾਂ ਇਹ ਆਪਣਾ ਬ੍ਰਿਜ ਨਹੀਂ ਬਣ ਪਾਇਆ ਜਿਹੜਾ ਸਾਡਾ ਆਪਣਾ ਮੇਨ ਰੋਡ ਦੇ ਉੱਪਰ।
ਬਿਲਕੁਲ ਜੀ, ਹਾਂ, ਮੇਨ ਰੋਡ ਵਾਲਾ।
ਤੇ ਆਪਣਾ ਕੰਮ ਕਰਦੇ ਨਹੀਂ, ਨਾ ਇਹਨਾਂ ਨੂੰ ਕਰਨਾ ਆਉਂਦਾ ਆ। ਕੰਮ ਤਾਂ ਤੁਹਾਨੂੰ ਅਸੀਂ ਕਰਕੇ ਦਿਖਾਵਾਂਗੇ, ਤੁਸੀਂ ਸਾਨੂੰ ਇੱਕ ਵਾਰੀ ਮੌਕਾ ਦਿਓ। ਇਹ ਜਿਹੜਾ ਵਾਰਡ ਹੈਗਾ ਨਾ, ਲੋਕੀ ਦੇਖਣ ਆਇਆ ਕਰਨਗੇ, ਸਵਰਗ ਬਣਾ ਦਾਂਗੇ ਅਸੀਂ। ਜੋ ਸਾਡੀ ਜੋ ਪੈਸਾ ਸਾਨੂੰ ਪੰਜਾਬ ਸਰਕਾਰ ਤੋਂ ਨਹੀਂ ਮਿਲੇਗਾ, ਭਾਰਤ ਸਰਕਾਰ ਤੋਂ ਲੈ ਕੇ ਆਵਾਂਗੇ। ਪਿੱਛੇ ਵੀ ਆ ਹਜ਼ਾਰ ਕਰੋੜ ਤੋਂ ਉੱਪਰ ਭੇਜਿਆ ਭਾਰਤ ਸਰਕਾਰ ਨੇ।
ਬਿਲਕੁਲ ਜੀ।
ਤੁਹਾਨੂੰ ਪਤਾ ਹੈ ਧਾਂਦਰਾ ਕਲਸਟਰ ਹੈ ਨਾਲ ਸ਼ਹਿਰ ਦੇ ਲੱਗਦਾ, ਉੱਥੇ ਇੱਕ ਸੌ ਕਰੋੜ ਰੁਪਈਆ ਭੇਜਿਆ ਸ਼ਿਆਮਾ ਪ੍ਰਸਾਦ ਮੁਖਰਜੀ ਕਲਸਟਰ ਸਕੀਮ ਦੇ ਵਿੱਚ। ਅਜੇ ਤੱਕ ਇਹਨਾਂ ਤੋਂ ਉਦਘਾਟਨ ਨਹੀਂ ਹੋਇਆ, ਤਿੰਨ ਸਾਲ ਹੋ ਗਏ ਇਹਨਾਂ ਨੂੰ ਕੰਮ ਹੋਏ ਨੂੰ। ਤੋ ਇਸ ਕਰਕੇ ਇਹ ਨਿਕੰਮੀ ਸਰਕਾਰ ਹੈ ਔਰ ਘਿਓ ਖਿਚੜੀ ਆ, ਇੱਕੋ ਥੈਲੀ ਦੇ ਚੱਟੇ ਵੱਟੇ ਆ। ਕੇਜਰੀਵਾਲ ਮਹਾ ਝੂਠਾ ਬੰਦਾ ਹੈਗਾ ਔਰ ਇਹ ਜਿਹੜਾ ਝੂਠਿਆਂ ਦਾ ਠੱਗਾਂ ਦਾ ਸਰਦਾਰ ਹੈਗਾ, ਕਹਿੰਦਾ ਸੀ ਮੈਂ ਕਾਰ ਨਹੀਂ ਲੈਣੀ, ਮੈਂ ਬੰਗਲਾ ਨਹੀਂ ਲੈਣਾ, ਮੈਂ ਆਪਣਾ ਸਿਕਿਉਰਿਟੀ ਲੈਣੀ। ਦੋ ਦੋ ਸੌ ਬੰਦਾ ਸਿਕਿਉਰਿਟੀ ਦਾ ਉਹਦੇ ਨਾਲ ਘੁੰਮਦਾ, ਕਰੋੜ ਕਰੋੜ ਰੁਪਏ ਦੀਆਂ ਕਾਰਾਂ 'ਚ ਘੁੰਮਦਾ। ਤਰਵੰਜਾ ਕਰੋੜ ਰੁਪਈਆ ਆਪਣੇ ਘਰ ਦੀ ਰਿਨੋਵੇਸ਼ਨ ਤੇ ਲਾਤਾ ਹੈਗਾ। ਟਾਇਲਟ ਜਿਹਦੇ ਵਿੱਚ ਬੰਦਾ ਸੁਸੂ ਕਰਨ ਜਾਂਦਾ ਹੈਗਾ, ਉਹ ਗਰੀਬਾਂ ਕੋਲ ਦੋ ਸੌ ਰੁਪਏ ਦੀ ਟਾਇਲਟ ਹੈ ਤੇ ਉਹਦੇ ਕੋਲ ਦਸ ਲੱਖ ਰੁਪਏ ਦੀ ਟਾਇਲਟ ਹੈ, ਜਿਹੜਾ ਮੁੱਖ ਮੰਤਰੀ ਲੈਂਦੇ ਆ ਪੱਟ ਕੇ ਲੈ ਗਿਆ, ਕਿਉਂਕਿ ਲਾਲਚੀ ਇੰਨਾ ਆ। ਜੇਲ੍ਹ ਕੱਟ ਕੇ ਆਇਆ, ਸ਼ਰਾਬ ਘੁਟਾਲਾ, ਫਲਾਨਾ ਘੁਟਾਲਾ, ਕਿਹੜਾ ਕਿਹੜਾ ਜਿਹੜਾ ਘੁਟਾਲਾਬਾਜ਼ ਆ ਇਹ। ਤੇ ਨਾਲ ਡਰਾਮੇਬਾਜ਼ ਵੀ ਬਹੁਤ ਹੈ। ਆਪਣੇ ਬੰਦੇ ਤੋਂ ਚਪੇੜਾ ਮਾਰ ਕੇ ਕਹਿੰਦਾ ਮੈਨੂੰ ਬੀਜੇਪੀ ਨੇ ਕੁੱਟਿਆ। ਦੱਸੋ ਬੀਜੇਪੀ ਨੇ ਕੀ ਲੈਣਾ ਇਹਨੂੰ ਕੁੱਟ ਕੇ? ਮਰੇ ਉਹਨੂੰ ਮਾਰਨਾ ਹੁੰਦਾ ਕੋਈ, ਕੀ ਲੈਣਾ ਆਪਣਾ? ਅਸੀਂ ਆਪਣਾ ਤੁਹਾਨੂੰ ਮੀਡੀਆ ਦੇ ਰਾਹੀਂ ਮੈਂ ਆਪਣੇ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਇੱਕ ਵਾਰੀ ਮੌਕਾ ਸਰੋਜ ਲੱਧੜ ਨੂੰ ਦਿਓ। ਅਸੀਂ ਦੋਨੇ ਹਸਬੈਂਡ ਵਾਈਫ ਇਕੱਠੇ ਹੋ ਕੇ, ਮੇਰਾ ਤਜਰਬਾ ਆ ਪ੍ਰਸ਼ਾਸਨਿਕ, ਮੈਡਮ ਦੀ ਭਾਵਨਾ ਆ ਬਹੁਤ ਸੇਵਾ ਕਰਨ ਦੀ, ਅਸੀਂ ਇਕੱਠੇ ਹੋ ਕੇ ਆਪਣਾ ਰੈਵੋਲੂਸ਼ਨ ਲਿਆਵਾਂਗੇ। ਕਾਂਗਰਸ ਪਾਰਟੀ ਨੂੰ ਛੱਡ ਕੇ ਸ਼ਤਰੂ ਜੀ ਜਿਹੜੇ ਬਹੁਤ ਵੱਡੇ ਲੀਡਰ ਸੀਗੇ ਕਾਂਗਰਸ ਦੇ, ਔਰ ਕੱਲ ਜਦੋਂ ਰਵਨੀਤ ਬਿੱਟੂ ਜੀ ਆਏ ਸਾਡੇ, ਇਹਨਾਂ ਨੂੰ ਦੇਖ ਕੇ ਹੈਰਾਨ ਹੋ ਗਏ ਕਿ ਤੁਸੀਂ ਇੱਧਰ ਕਿਵੇਂ ਆ ਗਏ। ਤੇ ਇਹ ਆਪਣਾ ਘਰ ਘਰ ਤੋਂ ਇੱਕ ਇੱਕ ਵੋਟਰ ਤੋਂ ਜਾਣੂ ਹੈਗੇ ਆ, ਤੇ ਅਸੀਂ ਸਾਡੀ ਸਪੋਰਟ ਦੇ ਵਿੱਚ ਕਿਉਂਕਿ ਕੈਂਡੀਡੇਟ ਨੂੰ ਦੇਖ ਕੇ ਆਏ ਆ ਕਿ ਵੀ ਹੁਣ ਆਪਣਾ ਜਿਹੜਾ ਸਮਾਂ ਹੈਗਾ ਆ ਲੋਕਾਂ ਦੀ ਸੇਵਾ ਕਰਨ ਦਾ ਆ, ਆ ਡਰਾਮੇਬਾਜ਼ੀ ਦਾ ਨਹੀਂ ਹੈਗਾ। ਇਸ ਕਰਕੇ ਚਾਰ ਟਰਮਾਂ ਚਾਰ ਟਰਮਾਂ ਮਤਲਬ ਵੀਹ ਸਾਲ ਹੰਸਰਾਜ ਜੀ ਨੇ, ਮਤਲਬ ਉਹਨਾਂ ਨੂੰ ਲੋਕਾਂ ਨੇ ਚੁਣਿਆ, ਲੇਕਿਨ ਉਹਨਾਂ ਨੇ ਕੰਮ ਕੋਈ ਨਹੀਂ ਕੀਤਾ ਹੈਗਾ। ਜੇ ਆਪਣਾ ਕੰਮ ਹੈਗਾ ਤੇ ਆਹ ਦੇਖ ਲਓ ਤੁਸੀਂ, ਗੰਦਾ ਗੰਦਗੀ ਦੇ ਢੇਰ ਲੱਗੇ ਹੋਏ ਆ। ਇਹ ਆਪਣਾ ਘੁਮਾ ਕੇ ਦੇਖੋ ਜਰਾ, ਤੁਹਾਨੂੰ ਪਤਾ ਲੱਗੇਗਾ ਕਿ ਆਪਣਾ ਕਿੰਨਾ ਬੁਰਾ ਹਾਲ ਹੈ। ਇਹ ਲੋਕੀ ਜੀਂਦੇ ਕਿਵੇਂ ਆ, ਨਰਕ ਦੇ ਵਿੱਚ ਕਿਵੇਂ ਜੀ ਰਹੇ ਆ। ਸੋ ਨਾ ਕੋਈ ਪਾਰਕ ਹੈਗੀ ਆ ਤੇ ਨਾ ਸਫਾਈ ਆ ਤੇ ਸੜਕਾਂ ਟੁੱਟੀਆਂ ਹੋਈਆਂ, ਤੇ ਇਹ ਸਾਰੀਆਂ ਗੱਲਾਂ ਦਾ ਉਧਾਰ ਜਿਹੜਾ ਹੈਗਾ ਅਸੀਂ ਕਰਾਂਗੇ। ਸਾਨੂੰ ਲੋਕੀ ਇੱਕ ਵਾਰੀ ਮੌਕਾ ਦੇਣ, ਫਿਰ ਦੇਖੋ ਅਸੀਂ ਕਿੱਦਾਂ ਸੀ ਚੇਂਜ ਲੈ ਕੇ ਆਵਾਂਗੇ।
ਮੈਡਮ, ਤੁਸੀਂ ਕੀ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਵੀ ਕਿਉਂ ਤੁਹਾਨੂੰ ਆ ਕੇ ਇੱਕੀ ਤਰੀਕ ਨੂੰ ਵੋਟ ਪਾਉਣ?
ਕਿਉਂਕਿ ਮੈਨੂੰ ਆਪਣੇ ਹਸਬੈਂਡ ਦੇ ਨਾਲ ਰਹਿੰਦੇ ਹੋਏ, ਉਹਨਾਂ ਦੇ ਜੋਬ 'ਚ ਰਹਿੰਦੇ ਹੋਏ ਮੈਨੂੰ ਪਤਾ ਹੈ ਕਿ ਲੋਕਾਂ ਦੀਆਂ ਕੀ ਪਰੇਸ਼ਾਨੀਆਂ ਹੈਗੀਆਂ ਤੇ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੀ, ਔਰ ਮੇਰੇ ਹਸਬੈਂਡ ਨੂੰ ਪਤਾ ਹੈ ਕਿ ਉਹ ਕਿਵੇਂ ਦੂਰ ਕਰਨੀ ਹੈ।
ਬਿਲਕੁਲ ਜੀ। ਹੂੰ
ਉਹ ਅਸੀਂ ਦੋਨੋਂ ਮਿਲ ਕੇ ਲੋਕਾਂ ਦੀ ਸੇਵਾ ਕਰਾਂਗੇ, ਉਹਨਾਂ ਦੀ ਪਰੇਸ਼ਾਨੀਆਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਠੀਕ।
ਤਾਂ ਇਹ ਸੀ ਵਾਰਡ ਨੰਬਰ ਸਤਾਸੀ ਤੋਂ ਸਰੋਜ ਲੱਧੜ, ਜਿਨ੍ਹਾਂ ਨੂੰ ਬੀਜੇਪੀ ਵੱਲੋਂ ਸੀਟ ਮਿਲੀ ਹੈ ਤੇ ਕਾਫੀ ਉਤਸ਼ਾਹ ਇਹਨਾਂ ਦੇ ਵਿੱਚ ਹੈਗਾ ਕਿ ਜਿੱਦਾਂ ਹੀ ਪਾਵਰ ਚਾਹਣਗੇ ਤੇ ਲੋਕਾਂ ਦੀ ਜਿਹੜੀ ਸੇਵਾ ਦੇ ਵਿੱਚ ਪਹਿਲੇ ਦਿਨ ਤੋਂ ਹੀ ਜੁਟ ਜਾਣਗੇ। ਤਾਂ ਦੇਖਦੇ ਹਾਂ ਵੀ ਕੀ ਬਣਦਾ। ਤਾਂ ਜੇ ਇਦਾਂ ਦੀ ਹੋਰ ਅਪਡੇਟ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰੋ, the city headlines. Cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.